ਉਦਨ ਪਹਿਲਾ ਸਾਡੇ ਬਹੁਤ ਹੀ ਰਿਸਪੈਕਟਡ ਡਿਪਟੀ ਕਮਿਸ਼ਨਰ ਸਾਹਿਬ ਲੁਧਿਆਣਾ ਨੇ ਮੈਡਮ ਜੀ ਨੇ ਵੈਸੇ ਟੀ ਇਸ ਸਾਰੇ ਹੀ ਮੁੱਦੇ ਨੂੰ ਸਾਰੇ ਸਕੈਮ ਨੂੰ ਸਾਰੇ ਜਿਹੜਾ ਸਕੈਂਡਲ ਹੋਇਆ ਉਹਦੇ ਖਰਾਬ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹ ਸਕੂਲ ਦੀ ਜਿਹੜੀ ਜਗ੍ਹਾ ਹੈ ਮੋੜ ਮੋੜ ਫੇਰ ਪਹਿਲਾਂ ਦੀ ਤਰ੍ਹਾਂ ਹੀ ਜਿਵੇਂ ਆਮ ਨਾਗਰਿਕ ਵਾਸਤੇ ਘੱਟ ਫੀਸਾਂ ਦੇ ਪੱਧਰ ਤੇ ਰਹੀ ਸੀ ਉਸੇ ਤਰ੍ਹਾਂ ਹੋਵੇ ਤਾਂ ਕਿ ਇਹਨਾਂ ਲੈਂਡ ਮਾਫੀਆ ਦੇ ਕੋਲੋਂ ਇਸ ਸਕੂਲ ਦੀ ਜਾਇਦਾਦ ਨੂੰ ਫ੍ਰੀ ਕਰਾ ਕੇ ਲੋਕਾਂ ਦੇ ਹਵਾਲੇ ਕੀਤਾ ਜਾਵੇ ਤਾਂ ਕਿ ਪਬਲਿਕ ਲੈਂਡ ਜਿਹੜਾ ਪਬਲਿਕ ਪਰਪਸ ਵਾਸਤੇ ਨਾ ਕਿ ਜਿਹੜੇ ਮੜੀਆ-ਮੜੀਆ ਸਾਰੇ ਹੈਗੇ ਨੇ ਇਹ ਜੋ ਮਿਸਯੂਜ਼ ਕਰਦੇ ਆ ਰਹੇ ਨੇ ਔਰ ਬੜੇ ਵਿਸ਼ੇਸ਼ ਤੌਰ ਤੇ ਇੱਕ ਗੱਲ ਹੈ ਕਿ ਕਰਪਟ ਸਿਸਟਮ ਜਿਹੜਾ ਆ ਉਹ ਪੰਜਾਬ ਦੇ ਵਿੱਚ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਸਾਡੇ ਸਾਰੇ ਹੀ ਲੁਧਿਆਣਾ ਸ਼ਹਿਰ ਦੇ ਨਿਵਾਸੀਆਂ ਦੇ ਬਹੁਤ ਹੀ ਵੱਡੇ ਯੋਗਦਾਨ ਦੇ ਜਰੀਏ ਇੱਕ ਐਜੀਟੇਸ਼ਨ ਉਲੀਕਿਆ ਗਿਆ ਸੀ ਜੋ ਸਿਵਲ ਲਾਈਨ ਦਾ ਸਰਕਾਰੀ ਸਕੂਲ ਪਲੱਸ ਸਰਬਨਗਰ ਦਾ ਸਕੂਲ ਜਿਹੜਾ ਸੀ ਉਹ ਮੜਿਆ ਐਂਡ ਸਾਰੇ ਲੈਂਡ ਮਾਫੀਆ ਦੁਆਰਾ ਜਿਹੜਾ ਨਜਾਇਜ਼ ਤੌਰ ਤੇ ਉੱਤੇ ਗੈਰਕਾਨੂੰਨੀ ਢੰਗ ਨਾਲ ਕਬਜ਼ਾ ਕਰਕੇ ਆਪਣੇ ਵਾਸਤੇ ਦਰਬਾਰਤੋਂ ਵਿੱਚ ਉਹਨਾਂ ਲੈਂਡ ਲੈ ਆਂਦੀ ਸੀ ਉਸ ਦੇ ਖਿਲਾਫ ਇਸ ਐਜੀਟੇਸ਼ਨ ਨੂੰ ਮੈਂ ਕਵਾਂਗਾ ਕਿ ਰੰਗ ਲੱਗਿਆ ਫਰੂਟ ਆਇਆ ਜਦੋਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਲੁਧਿਆਣਾ ਨੇ ਇਸ ਦੇ ਵਿੱਚ ਇੱਕ ਐਸਟੀ ਦਾ ਗਠਨ ਕਰਕੇ ਇਨਵੈਸਟੀਗੇਸ਼ਨ ਕਰਨ ਵਾਸਤੇ ਪਲੱਸ ਇਨਵੈਸਟੀਗੇਟ ਕਰਕੇ ਇਸ ਲੈਂਡ ਨੂੰ ਉਹਨਾਂ ਵਿਅਕਤੀਆਂ ਦੇ ਕੋਲੋਂ ਫ੍ਰੀ ਕਰਾ ਕੇ ਜਿਵੇਂ ਪਹਿਲਾਂ ਪਬਲਿਕ ਦੇ ਵਰਤੋਂ ਵਾਸਤੇ ਆਮ ਨਾਗਰਿਕ ਦੇ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਸਕੂਲ ਗਿਣੇ ਜਾਂਦੇ ਸੀ ਉਹਨਾਂ ਦੇ ਵਾਸਤੇ ਸੀ ਉਸੇ ਹੀ ਤਰ੍ਹਾਂ ਦੁਬਾਰਤੋਂ ਫੇਰ ਇਹ ਚੀਜ਼ ਹੋਂਦ ਵਿੱਚ ਆਵੇ ਔਰ ਇਸ ਵਾਸਤੇ ਅਸੀਂ ਸਾਰੇ ਹੀ ਉਸ ਐਜੀਟੇਸ਼ਨ ਕਰਨ ਵਾਲੀ ਕਮੇਟੀ ਦਾ ਖਾਸ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ ਲੁਧਿਆਣਾ ਦਾ ਮੈਡਮ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਸ ਕਰਪਟ ਸਿਸਟਮ ਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਜਿਹੜੀ ਐਸਆਈਟੀ ਦਾ ਗਠਨ ਕੀਤਾ ਆ ਉਹ ਇੱਕ ਬਹੁਤ ਵਧੀਆ ਉਪਰਾਲਾ ਆ ਔਰ ਉਮੀਦ ਕਰਦੇ ਆ ਕਿ ਇਸ ਐਸਟੀ ਦੇ ਵਿੱਚੋਂ ਵਧੀਆ ਰਿਜ਼ਲਟ ਸਾਹਮਣੇ ਆਉਣਗੇ ਔਰ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋ ਕੇ ਇਸ ਜ਼ਮੀਨ ਨੂੰ ਉਹਨਾਂ ਭੂ ਮਾਫੀਆ ਦੇ ਕੋਲੋਂ ਫ੍ਰੀ ਕਰਾਇਆ ਜਾ ਸਕੇਗਾ ਜੀ ਸਰ ਤੁਸੀਂ ਸਰਕਾਰੀ ਸਕੂਲ ਕਿਹਾ ਸਰਕਾਰੀ ਸਕੂਲ ਕਿਤਾਬਾਂ ਲੱਗਦੀ ਆ ਉਹ ਇਹ ਇਹ ਜਿਹੜੀ ਸਾਰਾ ਸਰਕਾਰੀ ਸਕੂਲ ਦੀ ਗੱਲ ਆ ਇਹ ਜਿਹੜੀ ਲੈਂਡ ਆ ਇਹ ਇਹ ਜਿਹੜੀ ਕਾਮਨ ਪਰਪਸ ਵਾਸਤੇ ਯੂਜ਼ ਹੁੰਦੀ ਸੀ ਜਿਹੜੀ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ ਜਿਹਦੇ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਦੀ ਲੈਂਡ ਨਹੀਂ ਸੀ ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਸਕੂਲ ਨਹੀਂ ਸੀ ਪਰ ਜੋ ਸਰਕਾਰ 2017 ਤੋਂ 2022 ਵਿੱਚ ਰਹੀ ਜਾਂ ਪਹਿਲਾਂ ਸਰਕਾਰਾਂ ਰਹੀਆਂ ਉਹਨਾਂ ਦੇ ਨਾਲ ਇਹਨਾਂ ਲੋਕਾਂ ਨੇ ਮਿਲ ਕੇ ਕਨਸਪੀਰੇਸੀ ਕਰਕੇ ਸਾਜ਼ਿਸ਼ ਰਚ ਕੇ ਜਿਵੇਂ ਲੁਧਿਆਣਾ ਸ਼ਹਿਰ ਦੇ ਵਿੱਚ ਤਾਂ ਬਹੁਤ ਵੱਡੇ ਲੈਵਲ ਤੇ ਕ腐ਸ਼ਨ ਹੋਈ ਹੈ ਤੁਹਾਨੂੰ ਕਿਸੇ ਨੂੰ ਭੁੱਲ ਨਹੀਂ ਹੈਗੀ ਔਰ ਉਸੇ ਸੰਦਰਭ ਦੇ ਵਿੱਚ ਆਪਣੇ ਕੁਝ ਖਾਸ ਬੰਦਿਆਂ ਨੂੰ ਨਵਾਜਿਆ ਗਿਆ ਖਾਸ ਲੀਡਰ ਸਾਹਿਬਾਂ ਵੱਲੋਂ ਉਸੇ ਹੀ ਸੰਦਰਭ ਦੇ ਵਿੱਚ ਇਹ ਲੈਂਡ ਜਿਹੜੀ ਸੀ ਇਹ ਤੇ ਨਜਾਇਜ਼ ਤੌਰ ਤੇ ਕਬਜ਼ਾ ਕਰਕੇ ਛੋਟੇ-ਛੋਟੇ ਸਕੂਲਾਂ ਨੂੰ ਇਹਨਾਂ ਨੇ ਵੇਚਿਆ ਔਰ ਕਰੋੜਾਂ ਰੁਪਏ ਦਾ ਇਹਨਾਂ ਨੇ ਮੁਨਾਫਾ ਕੀਤਾ ਜਿਹੜਾ ਕਿ ਪਬਲਿਕ ਦੀ ਪ੍ਰਾਪਰਟੀ ਆ ਸਾਨੂੰ ਕਿਸੇ ਨੂੰ ਵੀ ਪਬਲਿਕ ਦੀ ਪ੍ਰਾਪਰਟੀ ਵਿਅਕਤੀ ਵਿਸ਼ੇਸ਼ ਨੂੰ ਨਜਾਇਜ਼ ਤੌਰ ਤੇ ਕਬਜ਼ਾ ਕਰਕੇ ਆਪਣੇ ਹਿੱਤਾਂ ਵਾਸਤੇ ਵਰਤਣ ਦੀ ਇਜਾਜ਼ਤ ਨਹੀਂ ਹੈਗੀ ਖਾਸ ਕਰਕੇ ਲੁਧਿਆਣੇ ਵਿੱਚ ਬਹੁਤ ਵਾਪਰਿਆ ਜਿੱਥੇ-ਜਿੱਥੇ ਵੀ ਇੰਪਰੂਵਮੈਂਟ ٹرسٹ ਦੀ ਪ੍ਰਾਪਰਟੀ ਸੀ ਉਹਨਾਂ ਨੂੰ ਜਿਹੜੇ-ਜਿਹੜੇ ਵੀ ਲੋਕ ਪਾਵਰ ਵਿੱਚ ਲੁਧਿਆਣਾ ਸ਼ਹਿਰ 'ਚ ਆਏ ਉਹਨਾਂ ਨੇ ਪਿੱਛੇ ਜੇ ਸਕੂਲ ਦੀਆਂ ਪ੍ਰਾਪਰਟੀਆਂ ਵੇਚੀਆਂ ਵੀ ਔਰ ਇਸੇ ਤਰ੍ਹਾਂ ਹੀ ਇਸ ਸਕੂਲ ਦੇ ਨਾਲ ਵਾਪਰਿਆ ਕਿ ਸਰਬਨਗਰ ਤੇ ਸਿਵਲ ਲਾਈਨਸ ਖਾਸ ਤੌਰ ਤੇ ਜੀ ਤੁਹਾਨੂੰ ਜਾਂਦੇ ਵੀ ਇਹ ਜੀ ਪ੍ਰਾਪਰਟੀ ਹੈ ਇੱਕ ਵਿਅਕਤੀ ਦੇ ਨਾਮ ਤੋਂ ਵਾਪਸ ਐਸੋਸੀਏਸ਼ਨ ਕੋਲ ਬਿਲਕੁਲ ਹੋਣੀ ਚਾਹੀਦੀ ਆ ਇਸੇ ਉਮੀਦ ਦੇ ਨਾਲ ਹੀ ਡਿਪਟੀ ਕਮਿਸ਼ਨ ਸਾਹਿਬ ਨੇ ਸਾਰੇ ਡਾਕੂਮੈਂਟਸ ਨੂੰ ਚੰਗੀ ਤਰ੍ਹਾਂ ਦੇਖ ਕੇ ਵਾਚ ਕਰਕੇ ਫਿਰ ਉਹਨਾਂ ਨੇ ਐਸ.ਡੀ ਦਾ ਗਠਨ ਕੀਤਾ ਆ ਔਰ ਇਹ ਮੈਂ ਕਹਾਂ ਕਿ ਇਸ ਵਿਧਾਈ ਦੇ ਪਾਤਰ ਸਾਰੀ ਜਿਹੜੀ ਐਜੀਟੇਸ਼ਨ ਕਰਨ ਦੀ ਕਮੇਟੀ ਆ ਔਰ ਤੁਸੀਂ ਪੱਤਰਕਾਰ ਸਾਬਨ ਭਰਾਓ ਜਿਨ੍ਹਾਂ ਨੇ ਇਹ ਆਵਾਜ਼ ਸਰਕਾਰ ਦੇ ਦਰਵਾਜ਼ੇ ਤੱਕ ਲੈ ਕੇ ਗਿਆ ਤਾਂ ਹੀ ਇਸ ਆਵਾਜ਼ ਨੂੰ ਅੱਜ ਫਰੂਟ ਲੱਗਿਆ ਤੇ ਇਸ ਐਸ.ਡੀ ਦਾ ਗਠਨ ਹੋਇਆ ਸਰਕਾਰੀ ਕਹਿੰਦੇ ਹੋਗੇ ਇੱਕ ਕਮੇਟੀ ਸਨ ਬਣ ਰਹੀ ਹੈ ਜੀ ਸਰ ਜੀ ਸਰ ਦਾ ਨਾਮ ਮੇਰਾ ਨਾਮ ਰਜੀਸ਼ ਗਰਗ ਹੈ ਨਵੇਂ ਸਕੂਲ ਦੇ ਅਸੀਂ ਸਭ ਬੜੇ ਹੋਏ ਆਂ ਸਾਨੂੰ ਜਿਹੜਾ ਸਮਾਜ ਸੇਵਕ ਕੁਝ ਬੰਦੇ ਸੀ ਸ਼ਹਿਰ ਦੇ ਉਹਨਾਂ ਨੇ ਕਾਫੀ ਕਾਰਵਾਈ ਇਹਦੇ ਤੇ ਸਕੂਲ ਦੇ ਜਿਹੜਾ ਕਬਜ਼ਾ ਕੀਤਾ ਹੋਇਆ ਸੁਨੀਲ ਮੁਰਿਆ ਗਰੁੱਪ ਨੇ ਉਹਨਾਂ ਦੀ ਕਾਰਵਾਈ ਨੂੰ ਦੇਖ ਕੇ ਸਾਡੇ ਚ ਵੀ ਇੱਕ ਆਸ਼ਾ ਸੀ ਤੋਂ ਉਮੀਦ ਜੀ ਕਿ ਅਸੀਂ ਸਭ ਇਕੱਠੇ ਹੋ ਕੇ ਇੱਕ ਐਸੋਸੀਏਸ਼ਨ ਬਣਾਈਏ ਜਿਸ ਨਾਲ ਉਹਨਾਂ ਦੇ ਜਿਹੜੇ ਐਫਰਟਸ ਕੀਤੇ ਹੋਏ ਨੇ ਉਹਨਾਂ ਨੂੰ ਅਸੀਂ ਅੱਗੇ ਲੈ ਕੇ ਜਾ ਸਕੀਏ जिते जसी काफी ਤੁਹਾਡੇ ਸਹਿਯੋਗ ਨਾਲ ਤੁਸੀਂ ਬਹੁਤ ਦੇਰ ਤੋਂ ਕਵਰੇਜ ਕਰ ਰਹੇ ਹੋ ਸਾਡੇ ਇਸ਼ੂਸ ਨੂੰ ਸਮਝਿਆ ਪਿਛਲੀ ਵਾਰੀ ਵੀ ਸਮਝਿਆ ਅੱਜ ਵੀ ਤੁਸੀਂ ਇੱਥੇ ਇਕੱਠੇ ਹੋਏ ਹੋ ਅਸੀਂ ਡੀਸੀ ਸਾਹਿਬ ਨੂੰ ਇੱਕ ਰਿਕੁਐਸਟ ਕੀਤੀ ਸੀ ਕਿ ਸਕੂਲ ਇੱਕ এডੂਕੇਸ਼ਨ ਇੰਸਟੀਟਿਊਸ਼ਨ ਹੈ ਸਾਡੇ ਸਕੂਲ ਦਾ ਕਿਸੇ ਵੇਲੇ ਐਸਾ ਨਾਮ ਸੀ ਕਿ ਇਥੇ ਐਡਮਿਸ਼ਨ ਲੈਣ ਲਈ ਸੁਫਰਸ਼ਾਂ ਲੱਗਦੀਆਂ ਸੀਗੀਆਂ ਸ਼ਹਿਰ ਦਾ ਕੋਈ ਐਸਾ ਬਿਜ਼ਨਸਮੈਨ ਨਹੀਂ ਹੈ ਜਿਹੜਾ ਇਸ ਸਕੂਲ ਤੋਂ ਨਹੀਂ ਪੜਿਆ ਹੋਇਆ ਦੇਸ਼ ਵਿਦੇਸ਼ ਵਿੱਚ ਵੀ ਬਿਊਰੋਕਰੇਟਸ ਐਡਮਿਨਿਸਟ੍ਰੇਸ਼ਨ ਗਵਰਨਮੈਂਟ ਪ੍ਰਾਈਵੇਟ ਜੌਬਸ ਸਾਡੇ ਸਕੂਲ ਦੇ ਸਟੂਡੈਂਟ ਐਲੂਮਨੀ ਉੱਥੇ ਹੈਗੇ ਆ ਉਸ ਸਕੂਲ ਨੂੰ ਇੱਕੋਦਮ 197 ਚ ਸੁਨੀਲ ਮੜਿਆ ਦਾ ਪ੍ਰੈਜ਼ੀਡੈਂਟ ਬਣਿਆ ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਔਰ ਉਸ ਦਿਨ ਤੋਂ ਬਾਅਦ ਅੱਜ ਪੋਜੀਸ਼ਨ ਇਹ ਹੈ ਕਿ ਉਥੇ ਕਈ ਵਾਰਸ਼ ਲਈ ਚਲਿਆ ਅਪਗਿਆ ਸਟੂਡੈਂਟ ਉਥੇ ਪੜ ਰਹੇ ਹੈ ਔਰ ਜਿਹੜਾ ਸਰਬਨਗਰ ਸਕੂਲ ਹੈ ਜਿਹੜਾ ਸਿਰਫ ਪ੍ਰਾਇਮਰੀ ਸਕੂਲ ਵਾਸਤੇ ਅਲਾਟ ਹੋਈ ਸੀ ਜੁਬੀ ਬਾਈਆ ਗੱਜਗਾ ਉਥੇ ਸਕੂਲ ਦੀ ਬਿਲਡਿੰਗ ਡਿਵਾਈਡ ਕਰਕੇ ਕੋਈ ਅਕੈਡਮੀਆਂ ਨੂੰ ਕੋਈ სპੋਰਟ ਅਕੈਡਮੀਆਂ ਨੂੰ ਜਿਉ ਤੋ ਕਲੀਅਰ ਪਤਾ ਲੱਗਦਾ ਹੈ ਕਿ ਇਹ ਇਹਦੇ ਆਪਣੇ ਪਰਸਨਲ ਕਮਰਸ਼ੀਅਲ ਗੇਨ ਵਾਸਤੇ ਯੂਜ਼ ਕਰ ਰਿਹਾ ਹੈ ਨਿਊ ਸਕੂਲ ਉਥੇ ਵੀ ਜ਼ੀਰੋ ਹੈ ਉਥੇ ਤੇ ਬਿਲਕੁਲ ਹੀ ਰਾਮ ਹੈਨੇਗਾ ਸੋ ਅਸੀਂ ਉਹਨਾਂ ਨੂੰ ਕੈਚ ਕਰ ਗਿਆ ਕਿ ਇਹ ਚੀਜ਼ ਦੀ ਇਸਟਿਕਟ ਇਨਕੁਆਰੀ ਕੀਤੀ ਜਾਵੇ ਕਿ ਇਹ ਬੰਦਾ ਬਹੁਤ ਸਾਡੀ ਇਨਫੋਰਮੇਸ਼ਨ ਨੂੰ ਮੁਤਾਬਕ ਬਹੁਤ ਟੌਪ ਲੈਵਲ ਦਾ ਮੈਨੀਪੂਲੇਟਰ ਹੈ ਸੋ ਇਹਦੀ ਜਦੋਂ ਇਨਕੁਆਰੀ ਕੀਤੀ ਜਾਵੇ ਇੱਕ ਬੈਂਕਰ ਨੇ ਮੈਨੂੰ ਕੋਰੀ ਕੈਚ ਕਰ ਗਿਆ ਕਿ ਜਿਹੜੇ ਫਰਾਡ ਬੰਦੇ ਆ ਉਹਨਾਂ ਦੇ ਪੇਪਰ ਬੜੇ ਟੌਪ ਦੇ ਹੁੰਦੇ ਆ ਪਰ ਜਿਹੜੇ ਬੈਂਕਰ ਉਹ ਪੇਪਰਸ ਦੇ ਪਿੱਛੇ ਜਾ ਕੇ ਉਹਦੀ ਕਾਰਵਾਈ ਕਰਦੇ ਆ ਇਨਕੁਆਰੀ ਕਰਦੇ ਆ ਤੋ ਉਹ ਬੰਦੇ ਦੀ ਸਚਾਈ ਸਾਹਮਣੇ ਆਂਦੀ ਹੈ ਸੋ ਇਨ ਮਾਈ ਥੀ ਵਯੂ ਗਵਰਨਮੈਂਟਸ ਆਰ ਮੈਂਟ ਫਾਰ ਗਵਰਨੈਂਸ ਔਰ ਐਸਐਡੀ ਡੀਸੀ ਸਾਹਿਬ ਨੇ ਜਿਹੜੀ ਗਠਿਤ ਕੀਤੀ ਹੈ ਇਹ ਇਸ ਚੀਜ਼ ਦਾ ਟਰੂ ਪ੍ਰੂਫ ਹੈ ਕਿ ਗਵਰਨਮੈਂਟ ਇਜ਼ ਰੈਡੀ ਟੂ ਗਵਰਨ ਤੁਸੀਂ ਸੰਸਥਾ ਦੇ ਅੰਡਰ ਲੈਣਾ ਚਾਹਦੇ ਸਕੂਲ ਸੇ ਅਸੋਸੀਏਸ਼ਨ ਚਲਾਈ ਮਿਲ ਗਈ ਅਸੀਂ ਐਸੋਸੀਏਸ਼ਨ ਤਾਂ ਬਣਾਈ ਹੈ ਸਾਡੀ ਜਿੱਦਾਂ ਮੈਂ ਤੁਹਾਨੂੰ ਕਿਹਾ ਹੈ ਗਵਰਨਮੈਂਟਸ ਆਰ ਮੈਂਟ ਟੂ ਗਵਰਨ ਸੋ ਅਸੀਂ ਜ਼ਰੂਰ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਜਿੱਦਾਂ ਪਹਿਲਾਂ ਪੇਰੈਂਟਸ ਬੋਡੀ ਮੈਨੇਜਮੈਂਟ ਕਮੇਟੀ ਸਿਲੈਕਟ ਕਰਦੀ ਸੀ ਇਲੈਕਟ ਕਰਦੀ ਸੀ ਔਰ ਐਸੋਸੀਏਸ਼ਨ ਦੇ 올 ਸਟੂਡੈਂਟ ਕਿਉਂਕਿ ਉਹ ਪੇਰੈਂਟਸ ਰਹੇ ਦੀ ਜੋ ਬੱਚੇ ਹੈ ਨਹੀਂ ਹੁੰਦੇ ਸੋ 올 ਸਟੂਡੈਂਟ ਜਿਹੜੇ ਹੈ ਉਹ ਮੈਨੇਜਮੈਂਟ ਕਮੇਟੀ ਨੂੰ ਇਲੈਕਟ ਕਰਨ ਜਿਸੀ ਆਪਣੇ ਸੁਪਰਵੀਜ਼ਨ ਦੇ ਹੇਠ ਕਰਾਂ ਉਹਨਾਂ ਦੀ ਪੂਰੀ ਉਹਨਾਂ ਕੋਲ ਅਕਤਿਆਰ ਹੈਗੇ ਹੈ ਤੇ ਵੀ ਆਰ ਵੈਰੀ ਸ਼ੋਰ ਕਿ ਅਸੀਂ ਸਕੂਲ ਦੀ ਪੁਰਾਣੀ ਗਲੂਰੀ अचीव हो होंगे। साढ़े सब साथ को रिसोर्स भी है वी आर वेल एस्टेब्लिश्ड पीपल इन बिजनेस इन जॉब्स एवरीथिंग असी असी बिल्कुल ये बारे सोचा और फाइनल किया कि अभी भी सा मैक्सिम क्षमता के मुताबिक ਜਿਹੜੇ ਕਮਜ਼ੋਰ ਵਰਗ ਦੇ ਬੱਚੇ ਐ ਇਕਨੋਮਿਕਲੀ ਬੈਕਵਰਡ ਜਿਹੜੇ ਆਗੇ ਆ ਉਹਨਾਂ ਨੂੰ ਅਸੀਂ ਜਰੂਰ ਸਕੂਲ ਚ ਪ੍ਰਾਇੋਰਟੀ ਦੇਵਾਂਗੇ ਤੁਸੀਂ ਕਹਿਆ ਉੱਥੇ ਕਿਸੇ ਚੰਗੇ ਸਪਾਸ ਨਾ ਬੱਚੇ ਜਾਂਦੇ ਸਿਰ ਫਿਰ ਉਹ ਫਿਰ ਉੱਤੋਂ ਦੇ ਜਿਸ ਤਰ੍ਹਾਂ ਹੋ ਗਿਆ ਮੈਂ ਇਹ ਕਹਿ ਰਿਹਾ ਇਕਨੋਮਿਕਲੀ ਬੈਕਵਰਡ ਬੱਚਿਆਂ ਨੂੰ ਪ੍ਰਾਇੋਰਟੀ ਦੇਵਾਂਗੇ ਠੀਕ ਹੈ ਸਕੂਲ ਨੇ ਚੱਲਣਾ ਸਾਨੂੰ ਸਕੂਲ ਦੇ ਹਰ ਵਰਗ ਦੇ ਬੱਚੇ ਨੂੰ ਲੈਣਾ ਪੈਣਾ ਹੈ ਉਹਦੇ ਵਿੱਚ ਠੀਕ ਹੈ ਮਕਸਦ ਇਹ ਹੈ ਕਿ ਸਕੂਲ ਦੀ এডੂਕੇਸ਼ਨ ਲੈਵਲ ਇਹਨਾਂ ਅੱਛਾ ਹੋਣਾ ਜਿਹਦੇ ਜਿਹੜਾ ਸੜਾ ਪਹਿਲਾ ਸੀਗਾ कि जिधे करके आज अच्छी अच्छी जगह पे सारे स्टूडेंट हगे है सो सेम थिंग वी वांट टू अचीव नाउ सर तो प्रॉपर्टी पहला उदे ओनो वापस लेन दा तोडा ਤੁਹਾਡੀ ਅਸੋਸੀਏਸ਼ਨ ਅੰਦਰ ਆਇਆ ਉਸ ਤੋਂ ਬਾਅਦ ਮਕਸਦ ਕੀ ਹੈ ਗਰੀਬ ਵਰਗ ਦੇ ਬੱਚੇ ਪੜਨ ਜਿਹੜੇ ਨਹੀਂ ਪੜ ਸਕਦੇ ਮਕਸਦ ਤਾਂ ਕੁਛ ਐਡਾ ਦਾਣਾ ਕੁਝ ਐਸਾ ਬੈਲ ਸਾਰੇ ਮੈਨੇਜਡ ਆ ਬਿਜ਼ਨਸਮੈਨ ਆ